Jazzy B has opened the doors, I'm proud to say, to be the first Indo-Canadian to be inducted into the BC Entertainment Hall of Fame.
Punjabi ਮਾਂ ਬੋਲੀ ਕਰਕੇ ਉੱਥੇ ਜੱਟ ਦਾ ਨਾਂ ਲਿਖਿਆ ਗਿਆ, ਨਹੀਂ ਕਿਹਨੇ ਪੁੱਛਣਾ ਸੀ, ਹਨਾ? ਕਿਤੇ 7-Eleven 'ਚ ਕੰਮ ਕਰਦੇ ਹੁੰਦੇ ਜਾਂ ਕਿਤੇ ਕੁਝ ਵੀ ਕਰਦੇ ਹੁੰਦੇ। ਮੈਂ ਤਾਂ ਲੱਕੀ ਆ ਵੀ ਮੇਰਾ ਇਹ ਤੁੱਕਾ ਚੱਲ ਗਿਆ ਇੱਧਰ ਨੂੰ, ਜੇ ਨਾ ਚੱਲਦਾ ਫਿਰ ਕੀ ਕਰਨਾ ਸੀ? ਗੱਲ ਤਾਂ ਫਿਰ ਉਹੀ ਹੈ ਨਾ, ਫਿਰ ਦਿਹਾੜੀਆਂ ਲਾਉਣੀਆਂ ਸੀਗੀਆਂ, ਛੱਤਾਂ ਤੇ ਮੇਖਾਂ ਲਾਉਂਦੇ ਸੀ, ਹਾਂਜੀ, ਫੱਟੇ ਚੱਕਦੇ ਸੀ। ਉਹ ਮੈਂ ਭੁੱਲਿਆ ਨਹੀਂ ਉਹ ਦਿਨ। ਹਾਂਜੀ, ਫਿਰ ਮਰੂਤੀ 'ਚ ਪ੍ਰੋਗਰਾਮ ਵੀ ਲਾਉਣ ਜਾਂਦੇ ਸੀ ਇੰਡੀਆ, ਉਹ ਵੀ ਮੈਨੂੰ ਯਾਦ ਆ। ਜੇ ਅੱਜ ਹਮਰ ਆ, ਮੈਨੂੰ ਮਰੂਤੀ ਵੀ ਨਹੀਂ ਭੁੱਲੀ। ਤੇ ਫਿਰ ਇਕੱਲੇ ਮੁੰਡੇ ਰਹਿੰਦੇ ਸੀ ਅਸੀਂ ਪੰਜ ਛੇ ਜਣੇ, ਮਦਨ ਮੰਦੀ ਵੀ ਸਾਡੇ ਨਾਲ ਹੀ ਹੁੰਦਾ ਸੀ। ਹਾਂਜੀ, ਤੇ ਆਪ ਹੀ ਰੋਟੀਆਂ ਬਣਾਉਣੀਆਂ, ਆਪ ਹੀ ਭਾਂਡੇ ਧੋਣੇ। ਉਦੋਂ ਫਿਰ ਮਾਂ ਪਿਓ ਦੀ ਬੜੀ ਯਾਦ ਆਉਂਦੀ ਬੰਦੇ ਨੂੰ। 24 ਘੰਟੇ ਬਸ ਹਾਰਮੋਨੀਅਮ ਖੁੱਲ੍ਹਾ ਰਹਿੰਦਾ ਸੀ, ਤਬਲਾ ਕਿਤੇ ਮੀਟ ਬਣੀ ਜਾਂਦਾ, ਕਿਤੇ ਤੜਕੇ ਲੱਗੀ ਜਾਂਦੇ ਨੇ, ਅਸੀਂ ਗਾਈ ਜਾਂਦੇ ਹਾਂ। ਇਹੀ ਰੂਟੀਨ ਰੋਜ਼ ਦੀ ਹੁੰਦੀ ਸੀ, ਹੈ ਨਾ। ਜਦੋਂ ਮੈਂ ਇਸ ਫੀਲਡ ਦੇ ਵਿੱਚ ਆਇਆ ਵੀ, ਉਦੋਂ ਵੀ ਬਹੁਤ ਲੋਕਾਂ ਨੇ ਟੋਕਿਆ ਵੀ ਆਹ ਯਾਰ ਕੀ ਜਲੂਸ ਕੱਢਿਆ ਤੂੰ, ਤੇਰੀ ਆਵਾਜ਼ ਇੰਨੀ ਵਧੀਆ, ਹੈ ਨਾ, ਕੁੜਤਾ ਪਾ ਕੇ ਕਰਿਆ ਕਰ। ਅੱਜ ਲੋਕੀ ਫੋਲੋ ਕਰਦੇ ਨੇ, ਹੈ ਨਾ। ਇੰਡੀਆ ਦੇ ਵਿੱਚ ਤਾਂ ਹਰੇਕ ਨਾਈ ਦੀ ਦੁਕਾਨ ਤੇ ਜਾ ਕੇ ਕਹਿੰਦਾ, "ਜੈਜ਼ੀ ਬੀ, ਹੇਅਰ ਕੱਟ ਕਰ ਦੇ।" <laughs> ਸੋ ਮੈਂ ਤਾਂ ਬੱਚਿਆਂ ਨੂੰ ਹਮੇਸ਼ਾ ਕਹਿੰਦਾ ਹੁੰਦਾ ਵੀ ਪੰਜਾਬੀ ਬੋਲਣ ਤੋਂ ਝਿਜਕਿਆ ਨਾ ਕਰੋ। ਮਤਲਬ ਉਹ ਜਿਹੜਾ ਇੱਕ ਮੇਰਾ ਇਮੇਜ ਟੀਵੀ ਤੇ ਆ, ਜੋ ਵੀਡੀਓਜ਼ ਤੇ, ਉਹ ਹੋਰ ਹੈ, ਉੱਦਾਂ ਆਪਾਂ ਠੀਕ ਠਾਕ ਹੀ ਹਾਂ।
ਜੈਜ਼ੀ ਬੀ ਦਾ ਨਾਂ ਲੈਂਦਿਆਂ ਹੀ ਬਹੁਤ ਸਾਰੇ ਲੋਕ ਜਦੇ ਦਿਲਚਸਪੀ ਜ਼ਾਹਰ ਕਰਨ ਲੱਗ ਪੈਂਦੇ ਨੇ। ਉਹਨਾਂ ਦੀ ਦਿੱਖ, ਉਹਨਾਂ ਦੀ ਆਵਾਜ਼, ਉਹਨਾਂ ਦੀਆਂ ਪ੍ਰਾਪਤੀਆਂ। ਜੈਜ਼ੀ ਬੀ ਸਰੀ ਤੋਂ, ਸਰੀ ਦੇ ਇੱਕ ਸਧਾਰਨ ਕਮਿਊਨਿਟੀ ਦੇ ਵਿੱਚੋਂ ਕੰਮ ਕਰਨ ਵਾਲੇ ਲੋਕਾਂ ਚੋਂ ਉੱਠ ਕੇ ਜੈਜ਼ੀ ਬੀ ਨੇ ਜੋ ਅੰਤਰਰਾਸ਼ਟਰੀ ਪੱਧਰ ਤੇ ਪ੍ਰਾਪਤੀਆਂ ਕੀਤੀਆਂ, ਉਹ ਇੱਕ ਰੈਕਨਿੰਗ ਫੋਰਸ ਬਣ ਗਏ ਨੇ ਮਿਊਜ਼ਿਕ ਦੀ ਦੁਨੀਆ ਦੇ ਵਿੱਚ। ਇਸ ਸਟਰਗਲ ਤੋਂ ਬਾਅਦ ਜਿਹੜਾ ਅਵਾਰਡ ਤੇ ਅਚੀਵਮੈਂਟ ਅਵਾਰਡ ਉਹਨਾਂ ਨੂੰ ਮਿਲਿਆ ਹੈ, ਸਾਊਥ ਏਸ਼ੀਅਨ ਕਿਸੇ ਵੀ ਗਾਉਣ ਵਾਲੇ ਨੂੰ ਜਾਂ ਕਿਸੇ ਵੀ ਫੀਲਡ 'ਚ ਪਹਿਲਾਂ ਨਹੀਂ ਮਿਲ ਸਕਿਆ। BC ਦੇ ਹਾਲ ਆਫ ਫੇਮ ਦੇ ਵਿੱਚ ਉਹਨਾਂ ਦਾ ਨਾਂ ਉਕਰਿਆ ਗਿਆ ਹੈ। ਵੈਂਕੂਵਰ ਦੇ ਵਿੱਚ, ਜਿੱਥੇ ਆਮ ਤੌਰ ਤੇ ਪਹਿਲਾਂ ਗੋਰਿਆਂ ਦੇ ਹੀ ਨਾਂ ਸਨ, ਗੋਰੇ ਗਾਉਣ ਵਾਲਿਆਂ ਦੇ ਨਾਂ ਸਨ, ਔਰ ਭਾਰਤੀ ਭਾਈਚਾਰੇ ਨੂੰ ਇਸ ਤੇ ਮਾਣ ਹੋ ਰਿਹਾ ਕਿ ਪਹਿਲਾ ਸਾਊਥ ਏਸ਼ੀਅਨ, ਪਹਿਲਾ ਪੰਜਾਬੀ ਮੁੰਡਾ ਗਾਉਣ ਵਾਲਾ ਜੈਜ਼ੀ ਬੀ, ਉਸ ਦਾ ਨਾਂ ਹਾਲ ਆਫ ਫੇਮ ਤੇ ਵਾਕ ਆਫ ਫੇਮ ਦੇ ਵਿੱਚ ਸਾਹਮਣੇ ਆਇਆ ਹੈ। ਅੱਜ ਉਹ ਸਾਡੇ ਸਟੂਡੀਓਜ਼ ਦੇ ਵਿੱਚ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਹੋਵੇਗੀ। ਪੂਰੇ ਸਜ ਧਜ ਕੇ ਆਪਣੇ ਪੂਰੇ ਜਲਾਅ ਦੇ ਵਿੱਚ ਹਨ। ਜੀ ਆਇਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਮਿਹਰਬਾਨੀ।
ਆਮ ਲੋਕਾਂ ਨੂੰ ਹੁਣ ਪਤਾ ਲੱਗ ਰਿਹਾ ਕਿ ਤੁਸੀਂ ਪਹਿਲੇ ਸਾਊਥ ਏਸ਼ੀਅਨ ਹੋ, ਲੇਕਿਨ ਜੈਜ਼ੀ ਬੀ ਜੀ, ਜਿਹੜੀ ਇਹਦੇ ਨਾਲ ਸਟਰਗਲ ਰਹੀ, ਉਹ ਬਹੁਤ ਮਹੱਤਵਪੂਰਨ ਹੈ। ਇਹ ਬੜੀ ਡਿਸਿਪਲਿਨ ਰਹੀ। 24-25 ਸਾਲ ਹੋ ਗਏ ਤੁਹਾਨੂੰ ਗਾਉਂਦਿਆਂ ਨੂੰ?
ਹਾਂਜੀ, ਬਿਲਕੁਲ ਜੀ।
ਤੁਹਾਡੇ ਨਾਲ ਦੇ ਕਈ ਤਾਂ ਐਲੀਮੀਨੇਟ ਹੋ ਗਏ।
ਹਾਂਜੀ, ਇਹ ਦੇਖੋ, ਮੈਂ ਹਮੇਸ਼ਾ ਗੱਲ ਕਹਿੰਦਾ ਹੁੰਦਾ ਵੀ ਸਟਾਰ ਬਣਨਾ ਬਹੁਤ ਸੌਖਾ, ਪਪੂਲਰ ਹੋਣਾ ਬਹੁਤ ਸੌਖਾ, ਉਹਨੂੰ ਸੰਭਾਲਣਾ ਉਸ ਤੋਂ ਔਖਾ ਹੈ ਜੀ। ਸੋ ਫੋਲੋ ਕਰਦੇ ਰਹੇ ਪਹਿਲਾਂ ਤੋਂ ਉਸਤਾਦ ਸ਼੍ਰੀ ਕੁਲਦੀਪ ਮਾਣਕ ਜੀ ਨੂੰ। ਹਾਂਜੀ, ਤੇ ਮੈਂ ਗੁਰਦਾਸ ਭਾਜੀ ਦੀ ਹਮੇਸ਼ਾ ਨਾਂ ਲੈਂਦਾ ਹੁੰਦਾ ਵੀ ਉਹਨੇ ਜਿੰਨਾ ਇੰਡਸਟਰੀ 'ਤੇ ਰਾਜ ਕੀਤਾ, ਉਨੇ ਹੀ ਹਲੀਮੀ ਨੇ, ਉਨਾ ਹੀ ਉਹ ਡਾਊਨ ਟੂ ਅਰਥ ਨੇ। ਸੋ ਇੱਦਾਂ ਦੇ ਬੰਦਿਆਂ ਨਾਲ ਬੈਠ ਕੇ ਤੁਹਾਨੂੰ ਸਿੱਖਣ ਨੂੰ ਮੌਕਾ ਮਿਲਦਾ। ਸੋ ਇਹੀ ਰੀਜ਼ਨ ਹੈ ਵੀ ਮਾਲਕ ਦੀ ਕਿਰਪਾ ਦੇ ਨਾਲ ਜਿਹੜੀ ਟੀਮ ਪਹਿਲਾਂ ਸੀ, ਜਿਹੜੇ ਪੁਰਾਣੇ ਸੱਜਣ ਮਿੱਤਰ 25 ਸਾਲ ਪਹਿਲਾਂ ਸੀ, ਮੇਰੇ ਸਟਰਗਲ ਵਾਲੇ ਦਿਨ 'ਚ ਛੱਤਾਂ 'ਤੇ ਮੇਖਾਂ ਲਾਉਂਦੇ ਸੀ, ਹਾਂਜੀ, ਫੱਟੇ ਚੱਕਦੇ ਸੀ, ਉਹ ਮੈਂ ਭੁੱਲਿਆ ਨਹੀਂ ਉਹ ਦਿਨ। ਹਾਂਜੀ, ਫਿਰ ਮਰੂਤੀ 'ਚ ਪ੍ਰੋਗਰਾਮ ਵੀ ਲਾਉਣ ਜਾਂਦੇ ਸੀ ਇੰਡੀਆ, ਉਹ ਵੀ ਮੈਨੂੰ ਯਾਦ ਆ। ਜੇ ਅੱਜ ਹਮਰ ਆ, ਮੈਨੂੰ ਮਰੂਤੀ ਵੀ ਨਹੀਂ ਭੁੱਲੀ। ਸੋ ਮੇਰੇ ਹਿਸਾਬ ਨਾਲ ਇਹ ਚੀਜ਼ ਬਹੁਤ ਜ਼ਰੂਰੀ ਹੋਣੀ ਚਾਹੀਦੀ ਆ ਵੀ ਤੁਸੀਂ ਜਿਹੜਾ ਆਪਣਾ ਪਿਛੋਕੜ ਆ ਉਹ ਨਾ ਭੁੱਲੋ। ਤਰੱਕੀਆਂ ਤਾਂ ਜ਼ਰੂਰ ਕਰਨੀਆਂ ਚਾਹੀਦੀਆਂ, ਸਾਰਿਆਂ ਨੂੰ ਕਰਨੀਆਂ ਚਾਹੀਦੀਆਂ, ਪਰ ਜਿੱਥੋਂ ਆਏ ਆ ਉਹ ਨਹੀਂ ਭੁੱਲਣਾ ਚਾਹੀਦਾ।
ਜਿਹੜਾ ਇਹ ਹਾਲ ਆਫ ਫੇਮ ਦੇ ਵਿੱਚ ਤੁਹਾਡਾ ਨਾਂ ਚਲਿਆ ਜਾਣਾ, ਇਹ ਤੁਹਾਡੀ ਤਾਂ ਪ੍ਰਾਪਤੀ ਹੈ ਹੀ, ਬਾਕੀ ਜਿਹੜੀ ਸਾਰੇ ਪੰਜਾਬੀਆਂ ਦੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚੋਂ ਪਹਿਲੇ ਵਿਅਕਤੀ ਹੋ ਜਿਨ੍ਹਾਂ ਦਾ ਵੈਂਕੂਵਰ 'ਚ ਨਾਂ ਲਿਖਿਆ ਗਿਆ।
ਹਾਂਜੀ, ਹਾਂਜੀ,
ਇਹ ਕਿਸ ਤਰ੍ਹਾਂ ਸੰਭਵ ਹੋ ਸਕਿਆ?
ਹਾਂਜੀ, ਬਿਲਕੁਲ ਬਿਲਕੁਲ ਜੀ। ਸਾਡੇ ਦੋਸਤ ਨੇ, ਜਾਣਦੇ ਸਾਰੇ, ਬੋਬੀ ਨਾਗਰਾ ਜੀ, ਪੌਲ ਢਿੱਲੋਂ ਗਰਾਂ ਵਾਲਾ, ਉਹਨਾਂ ਨੇ ਨੋਮੀਨੇਟ ਕੀਤਾ ਸੀਗਾ ਜੀ ਮੇਰਾ ਨਾਮ। ਮੈਨੂੰ ਨਹੀਂ ਦੱਸਿਆ ਉਹਨਾਂ, ਨਾ ਮੈਨੂੰ ਕੁਛ ਪਤਾ ਸੀ ਇਸ ਬਾਰੇ ਕੀ ਆ। ਅਤੇ ਭਾਜੀ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀ ਘਰ ਆ। ਮੈਂ ਕਿਹਾ ਕੀ ਗੱਲ ਹੋਈ, ਕੋਈ ਠੀਕ ਹੈ? ਮੈਂ ਫੋਨ 'ਤੇ ਗੱਲ, ਨਹੀਂ ਨਹੀਂ, ਆ ਕੇ ਦੱਸਣਾ। ਫਿਰ ਉਹਨਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤੀ ਦਰਅਸਲ। ਉਹਨਾਂ ਨੇ ਜੋ ਵੀ ਸੀ ਪੇਪਰ ਸਬਮਿਟ ਕਰਨੇ ਪੈਂਦੇ ਨੇ, ਬੈਕਗਰਾਊਂਡ ਕੀ ਆ, ਪੂਰਾ ਪ੍ਰੋਸੈਸ ਆ, ਉਹ ਉਹਨਾਂ ਨੇ ਉਹਨਾਂ ਦੀ ਕਮੇਟੀ ਵਿੱਚ ਸਬਮਿਟ ਕੀਤੇ ਸੀ।
ਉਹ ਪੂਰਾ ਪ੍ਰੋਸੈਸ ਹੈ।
ਮੈਨੂੰ ਕੁਛ ਨਹੀਂ ਦੱਸਿਆ ਉਹਨੇ। ਜਦੋਂ ਮਤਲਬ ਫਾਈਨਲ ਹੋ ਗਿਆ ਵੀ ਹਾਂ ਤੈਨੂੰ ਮਿਲ ਰਿਹਾ ਅਵਾਰਡ, ਫਿਰ ਮੈਨੂੰ ਦੱਸਿਆ। ਔਰ ਮੇਰੇ ਲਈ ਉਹ ਦਿਨ ਬੜਾ ਇਮੋਸ਼ਨਲ ਸੀਗਾ। ਮੈਂ ਰੋਇਆ ਵੀ ਭਾਈ ਦੇ ਕੋਲ, ਮਤਲਬ ਵੀ ਕਿੱਥੇ ਯਾਰ ਪੇਪਰਾਂ 'ਤੇ ਨਾਂ ਨਹੀਂ ਹੁੰਦਾ ਸੀ ਯਾਰਾਂ ਦਾ, ਅਤੇ ਅੱਜ ਵੈਨਕੂਵਰ ਦੀ ਸਟਰੀਟ 'ਤੇ, ਗ੍ਰੈਨਵਿਲ ਸਟਰੀਟ ਦੇ ਉੱਤੇ ਧਰਤੀ 'ਤੇ ਲਿਖਿਆ ਜਾਣਾ ਹਾਲ ਆਫ ਫੇਮ ਦੇ ਵਿੱਚ, ਬਹੁਤ ਵੱਡੀ ਗੱਲ ਹੈ।
ਹਾਲ ਆਫ ਫੇਮ ਦੇ ਵਿੱਚ।
We're going to unveil our latest star to be inducted into the BC Entertainment Hall of Fame. And our inductees are those who have left an indelible mark on BC's entertainment landscape. Jazzy B has opened the doors, I'm proud to say, to be the first Indo-Canadian to be inducted into the BC Entertainment Hall of Fame.
Congratulations, and we are thrilled that you are going to join us as the BC Entertainment Hall of Fame.
There you go. Jazzy B. Yay!
Tarlok Singh Kooner, ਸਭ ਤੋਂ ਪਹਿਲਾਂ ਕ੍ਰੈਡਿਟ ਉਹਨਾਂ ਨੂੰ ਜਾਂਦਾ ਜੀ, ਜਿਨ੍ਹਾਂ ਨੇ ਜੈਜ਼ੀ ਬੀ ਨੂੰ ਡਿਸਕਵਰ ਕੀਤਾ, ਜਿਨ੍ਹਾਂ ਕਰਕੇ ਜੈਜ਼ੀ ਬੀ ਬਣਿਆ। ਮੈਂ ਤਾਂ ਆਮ ਹੀ ਜਸਵਿੰਦਰ ਸੀਗਾ, ਛੱਤਾਂ 'ਤੇ ਕੰਮ ਕਰਦਾ ਉਹਨਾਂ ਦੇ ਨਾਲ ਕੰਸਟਰਕਸ਼ਨ ਦਾ, ਜਦੋਂ ਸਕੂਲ ਤੋਂ ਬਾਅਦ ਹਟਣਾ, ਅਤੇ ਉਹਨਾਂ ਨੇ ਲੱਗਿਆ ਵੀ ਬੌਸ ਨੂੰ, ਤਰਲੋਕ ਸਿੰਘ ਨੂੰ, ਵੀ ਤੇਰੇ 'ਚ ਅੱਗ ਹੈਗੀ ਆ, ਕੁਛ ਕਰਨਾ।
ਸਰ, ਘੁੱਗੀਆਂ ਦਾ ਜੋੜਾ ਤੋਂ ਪਿੱਛੋਂ ਹੁਣ ਤੱਕ ਤੁਹਾਡੀਆਂ ਜਿਹੜੀ ਆਹ ਲੀਪ ਦਾ ਸਾਲ ਵੀ ਆਈ ਆ, ਇਹਦੇ ਵਿੱਚ ਜਿਹੜੀ ਤੁਹਾਡੀ ਗਾਉਣ ਦੀਆਂ ਵੰਨਗੀਆਂ ਸੀ ਉਹ ਬਹੁਤ ਬਦਲਦੀਆਂ ਰਹੀਆਂ, ਫੋਕ ਐਂਡ ਫੰਕੀ, ਇਹ ਬਹੁਤ ਸਾਰੀਆਂ ਤੁਹਾਡੀਆਂ ਸੀ, ਪਰ ਕੁਲਦੀਪ ਮਾਣਕ ਦਾ ਜਿਹੜੀ ਰੰਗਤ ਸੀ ਉਹ ਕਦ ਤੋਂ ਚੜ੍ਹਨੀ ਸ਼ੁਰੂ ਹੋਈ?
ਹਾਂਜੀ, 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 ਹਾਂਜੀ। ਉਹ ਤਾਂ ਸ਼ੁਰੂ ਤੋਂ ਹੀ ਹੈ ਜੀ, ਸ਼ੁਰੂ ਹੀ ਉੱਥੋਂ ਹੋਇਆ।
ਅੱਛਾ,
ਰੰਗਤ ਹੀ ਉਹਨਾਂ ਦੀ ਚੜ੍ਹੀ ਸੀ, ਨਹੀਂ ਜੈਜ਼ੀ ਬੀ ਬਣਨਾ ਹੀ ਨਹੀਂ ਸੀ। ਮੈਂ ਹਮੇਸ਼ਾ ਦੱਸ ਦਿੰਦਾ, ਮੈਂ 4 ਕੁ ਸਾਲ ਦਾ ਸੀ ਜੀ ਪਿੰਡ, ਜਦੋਂ ਪਿੰਡ ਦੁਰਗਾਪੁਰ ਦੇ ਵਿੱਚ ਅਖਾੜਾ ਲੱਗਾ ਸੀ ਉਸਤਾਦ ਜੀ ਦਾ, ਮੇਰੇ ਚਾਚਾ ਜੀ ਜੀਤ ਸਿੰਘ ਬੈਂਸ ਹੁਣ ਹੈ ਨਹੀਂ ਗੇ ਇਸ ਦੁਨੀਆ 'ਚ, ਉਹਨਾਂ ਨੇ ਮੋਢਿਆਂ 'ਤੇ ਚੱਕਿਆ ਸੀਗਾ ਮੈਨੂੰ।
ਜਦ ਦੀ ਰੰਗਤ ਚੜ੍ਹੀ ਹੈ।
ਅਤੇ ਬਸ ਉਹ 4 ਸਾਲ ਦੇ ਜਸਵਿੰਦਰ ਦੇ ਇੱਕ ਦਿਮਾਗ 'ਚ ਆਈ ਵੀ ਇੱਦਾਂ ਕਰਨਾ ਕਿਸੇ ਦਿਨ। ਕਦੇ ਸੋਚਿਆ ਨਹੀਂ ਸੀ ਵੀ ਹੋਊਗਾ, ਲੇਕਿਨ ਸੁਪਨਾ ਲਿਆ ਤੇ ਸੋ ਸੁਪਨਾ ਪੂਰਾ ਹੋਇਆ। ਜੋ ਵੀ ਆ ਉਸਤਾਦ ਜੀ ਦੇ ਥਾਪੜੇ ਨਾਲ ਹੀ ਹੋਇਆ ਸਾਰਾ ਕੁਝ।
ਤੁਹਾਨੂੰ ਉਹਨਾਂ ਨਾਲ ਗਾਉਣ ਦਾ ਮੌਕਾ ਵੀ ਮਿਲਿਆ, ਮਹਾਰਾਜਾ ਜਿਹੜੀ ਤੁਹਾਡੀ ਬੜੀ ਪਪੂਲਰ ਰਹੀ।
ਹਾਂਜੀ, ਬਿਲਕੁਲ ਜੀ। ਔਰ ਮੈਂ ਆਪਣੇ ਆਪ ਨੂੰ ਕਰਮਾਂ ਵਾਲਾ, ਭਾਗਾਂ ਵਾਲਾ ਸਮਝਦਾ ਵੀ ਉਹਨਾਂ ਦੇ ਉਹ ਲਾਸਟ ਡੇ ਸੀਗੇ, ਪਤਾ ਨਹੀਂ ਸੀ ਇੰਨੀ ਛੇਤੀ ਉਹਨੇ ਚੱਲ ਜਾਣਾ। ਇੰਨੀ ਉਮਰ ਦੇ ਵਿੱਚ ਉਹ ਮਤਲਬ 10-10, 11-11 ਘੰਟੇ ਸਟੂਡੀਓ ਵਿੱਚ ਰਹਿੰਦੇ ਸੀ ਤੇ ਉੱਥੇ ਦਾ ਜਿਹੜਾ ਰਿਕਾਰਡਿਸਟ ਸੀਗਾ, ਉਹ ਉਹਨਾਂ ਦਾ ਡੈਡ ਸੀ ਜਿਹੜਾ ਜੋਏ ਅਤਲ ਦਾ ਡੈਡ, ਉਹ ਕਹਿੰਦੇ ਯਾਰ ਵੀ ਪਤਾ ਨਹੀਂ ਤੇਰੇ ਨਾਲ ਜੈਜ਼ੀ ਕੀ ਹੈ, ਇਹਨਾਂ ਦਾ ਕਿੰਨਾ ਮੋਹ ਆ, ਕਿੰਨਾ ਪਿਆਰ ਹੈ। ਜਵਾਨੀ ਵੇਲੇ ਇਹ ਤਾਂ ਅੱਧਾ ਘੰਟਾ ਨਹੀਂ ਸਟੂਡੀਓ 'ਚ ਰਹਿੰਦੇ ਸੀ, ਇਸ ਉਮਰ ਦੇ ਵਿੱਚ 8-8, 10-10 ਘੰਟੇ ਤੇਰੇ ਨਾਲ ਆ।
ਯਾ
ਸੋ ਮੇਰੇ ਲਈ ਇੱਕ ਪਤਾ ਨਹੀਂ ਮੇਰੇ ਲਈ ਕਰਕੇ ਗਏ ਨੇ ਉਹ। ਸੋ ਮੇਰੇ ਲਈ ਉਹ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਐਲਬਮ ਉਹ ਰਹੂਗੀ, ਉਹ ਤੋਂ ਉੱਤੇ ਕੁਛ ਨਹੀਂ ਹੋ ਸਕਦਾ, ਮਾਸਟਰਪੀਸ ਹੈ ਇੱਕ ਉਹ।
ਤੁਹਾਡੇ ਜਿਹੜੇ ਟੈਟੂਜ਼ ਦੇ ਮੋਜ਼ਾਇਕ ਆ, ਇਹਦੇ ਵਿੱਚ ਮੇਰੇ ਖਿਆਲ ਉਹਨਾਂ ਦਾ
ਹਾਂਜੀ, ਬਿਲਕੁਲ ਜੀ, ਉਹ ਤਨ ਮਨ ਸਾਰੇ ਕੁਛ ਉਸਤਾਦ ਜੀ ਦਾ ਜ਼ਿਕਰ ਹਮੇਸ਼ਾ ਹੋਣਾ, ਸੋ ਉਹਨਾਂ ਕਰਕੇ ਹੀ ਹੈ ਜੋ ਵੀ ਹੈ।
ਹੁਕਮ ਮੇਰੇ ਨੂੰ ਟਾਲਣ ਵਾਲਾ ਜੱਗ ਤੇ ਜੰਮਿਆ ਨਹੀਂ।
ਮੈਂ ਪਿੰਡੀ ਦਾ ਗੱਭਰੂ ਦੁੱਲਾ ਰਾਜ ਕਹਾਵਾਂ ਮੈਂ।
ਉਹਨਾਂ ਦਾ ਤੁਸੀਂ ਇੱਕ ਗੀਤ ਗਾਇਆ ਸੀ ਜਿਹੜਾ ਬਹੁਤ ਵਧੀਆ ਗਾਇਆ, ਕਈ ਲੋਕ ਤਾਂ ਇਹ ਵੀ ਕਹਿੰਦੇ ਆ ਵੀ ਬਿਲਕੁਲ ਮਾਣਕ ਸਾਹਿਬ ਵਾਂਗੂ ਗਾਤਾ।
<laughs> ਨਹੀਂ, ਉਹਨਾਂ ਵਾਂਗੂ ਤਾਂ ਕਿੱਥੇ ਗਾ ਹੁੰਦਾ ਜੀ, ਉਹ ਤਾਂ ਬਸ।
ਬਹੁਤ ਨੇੜੇ ਤੇੜੇ ਤੁਸੀਂ ਕਰਤਾ ਸੀ।
ਹਾਂਜੀ।
ਨਖਰੇ ਬਿਨ ਸੋਹਣੀ ਤੀਵੀਂ, ਉਹਦੇ ਦੋ ਬੋਲ ਜ਼ਰੂਰ ਸੁਣਾਓ ਸਰ।
ਹਾਂਜੀ। ਹਾਂਜੀ, ਬਿਲਕੁਲ ਜੀ, ਮੇਰੇ ਬੜੇ ਫੇਵਰੇਟ ਗੀਤ ਨੇ ਉਹਨਾਂ ਦੇ, ਇਹ ਵੀ ਮੈਂ ਗਾਇਆ ਸੀਗਾ। ਹੋ ਬੰਦੇ ਵਿੱਚ ਰੜਕ ਨਾ ਹੋਵੇ, ਤੀਵੀਂ ਵਿੱਚ ਮੜਕ ਨਾ ਹੋਵੇ, ਬੰਦੇ ਵਿੱਚ ਰੜਕ ਨਾ ਹੋਵੇ, ਤੀਵੀਂ ਵਿੱਚ ਮੜਕ ਨਾ ਹੋਵੇ, ਜੁੱਤੀ ਵਿੱਚ ਜਰਕ ਨਾ ਹੋਵੇ, ਰਾਈਆਂ ਨੂੰ ਦੱਸਦੀ ਨਾ, ਨਖਰੇ ਬਿਨਾਂ ਸੋਹਣੀ ਤੀਵੀਂ ਭੋਰਾ ਵੀ ਜੱਚਦੀ ਨਾ, ਨਖਰੇ ਬਿਨਾਂ ਸੋਹਣੀ ਤੀਵੀਂ।
ਕਿਆ ਬਾਤ ਹੈ। ਜਦੋਂ ਤੁਸੀਂ ਇੰਗਲੈਂਡ ਗਏ, ਸੁਖਜਿੰਦਰ ਸ਼ਿੰਦਾ ਜੀ ਨਾਲ ਮਿਲੇ, ਉਹਨਾਂ ਨਾਲ ਤੁਸੀਂ ਕਈ ਕੋਲੈਬੋਰੇਸ਼ਨਸ ਵੀ ਕੀਤੀਆਂ, ਉਹ ਵੀ ਮੇਰਾ ਖਿਆਲ ਇੱਕ ਵੱਖਰਾ ਮੋੜ ਆ ਗਿਆ ਸੀ ਤੁਹਾਡੀ ਜ਼ਿੰਦਗੀ 'ਚ।
ਹਾਂਜੀ। ਹਾਂਜੀ, ਬਿਲਕੁਲ, ਬੜਾ ਔਖਾ ਸੀਗਾ ਕਿਉਂਕਿ ਉਦੋਂ ਮਤਲਬ ਸਕੂਲ 'ਚੋਂ ਹਲੇ ਨਿਕਲੇ ਹੀ ਸੀਗੇ, ਕਾਲਜ ਵੱਲ ਦੀਆਂ ਤਿਆਰੀਆਂ ਚੱਲਦੀਆਂ ਸੀ ਵਿੱਚੇ ਹੀ, ਅਤੇ ਵਿੱਚੇ ਇਹ ਕੰਮ ਸ਼ੁਰੂ ਹੋ ਗਿਆ। ਇਹ ਫਿਰ ਉਹ ਇੱਕ ਤੁਹਾਨੂੰ ਚੂਜ਼ ਕਰਨਾ ਪੈਂਦਾ। ਅਤੇ ਮੈਂ ਇਹੀ ਤਦੇ ਕਹਿੰਦਾ ਹੁੰਦਾ ਜਿਹੜੇ ਬੱਚੇ ਸੁਣਦੇ ਨੇ ਜਾਂ ਟੀਨੇਜਰ ਨੇ ਵੀ ਸਟੱਡੀ ਜਿਹੜੀ ਬਹੁਤ ਇੰਪੋਰਟੈਂਟ ਆ ਜ਼ਿੰਦਗੀ 'ਚ, ਜਿਹੜਾ ਐਜੂਕੇਸ਼ਨ ਉਹ ਤੁਹਾਤੋਂ ਕੋਈ ਖੋਹ ਨਹੀਂ ਸਕਦਾ। ਮੈਂ ਤਾਂ ਲੱਕੀ ਆ ਵੀ ਮੇਰਾ ਇਹ ਤੁੱਕਾ ਚੱਲ ਗਿਆ ਇੱਧਰ ਨੂੰ, ਜੇ ਨਾ ਚੱਲਦਾ ਫਿਰ ਕੀ ਕਰਨਾ ਸੀ? ਗੱਲ ਤਾਂ ਫਿਰ ਉਹੀ ਹੈ ਨਾ, ਫਿਰ ਦਿਹਾੜੀਆਂ ਲਾਉਣੀਆਂ ਸੀਗੀਆਂ, ਹੈ ਨਾ। ਸੋ ਜਦੋਂ ਹੋਇਆ ਬਹੁਤ ਔਖਾ ਸੀ ਮੇਰੇ ਲਈ, ਮਾਂ ਪਿਓ ਨੂੰ ਛੱਡ ਕੇ ਜਾਣਾ, ਭੈਣ ਭਰਾਵਾਂ ਨੂੰ ਛੱਡ ਕੇ ਜਾਣਾ ਸਾਰਾ। ਇੱਥੇ ਕਦੇ ਚਾਹ ਦਾ ਕੱਪ ਰੱਖ ਕੇ ਟੇਬਲ ਤੋਂ ਕਿਚਨ 'ਚ ਨਹੀਂ ਰੱਖਿਆ, ਉੱਥੇ ਫਿਰ ਇਕੱਲੇ ਮੁੰਡੇ ਰਹਿੰਦੇ ਸੀ ਅਸੀਂ ਪੰਜ ਛੇ ਜਣੇ, ਮਦਨ ਮੰਦੀ ਵੀ ਸਾਡੇ ਨਾਲ ਹੀ ਹੁੰਦਾ ਸੀ। ਹਾਂਜੀ, ਅਤੇ ਆਪ ਹੀ ਰੋਟੀਆਂ ਬਣਾਉਣੀਆਂ, ਆਪ ਹੀ ਭਾਂਡੇ ਧੋਣੇ। ਉਦੋਂ ਫਿਰ ਮਾਂ ਪਿਓ ਦੀ ਬੜੀ ਯਾਦ ਆਉਂਦੀ ਬੰਦੇ ਨੂੰ।
ਜੀ ਜੀ।
ਪਰ ਉਹ ਇੱਕ ਉਹ ਵੀ ਗੱਲ, ਉਹ ਸਟਰਗਲ ਵਾਲੇ ਦਿਨ ਹੈ ਅਤੇ ਉਹ ਸਟਰਗਲ ਹੀ ਕਰਕੇ ਜਿਹੜਾ ਇੰਨਾ ਮੁਕਾਮ ਮਿਲਿਆ। ਰਿਸਪੈਕਟ ਤੁਹਾਡੀ ਹੋਰ ਵੱਧ ਜਾਂਦੀ ਹੈ, ਤੁਸੀਂ ਆਪਣੇ ਮਾਂ ਪਿਓ ਦੀ ਰਿਸਪੈਕਟ ਹੋਰ ਕਰਨ ਲੱਗ ਜਾਂਦੇ ਹੋ।
ਥੋੜ੍ਹਾ ਨੀਵਾਂ ਹੋ ਜਾਂਦਾ ਬੰਦਾ ਜਦੋਂ ਇੱਦਾਂ, ਕਿਉਂਕਿ ਸੁਖਸ਼ਿੰਦਰ ਸ਼ਿੰਦਾ ਭਾਜੀ ਨਾਲ ਉੱਥੋਂ ਮਿਲਿਆ। ਮੈਂ ਉੱਥੇ ਜਦੋਂ ਗਿਆ, ਮੈਂ ਗਲਤ ਪਾਸੇ ਵੀ ਪੈ ਸਕਦਾ ਸੀਗਾ, ਨਸ਼ਿਆਂ 'ਚ ਜਾਂ ਕੁਛ ਵੀ ਕਿੱਧਰ ਨੂੰ, ਯੰਗ ਸੀਗੇ, ਲੇਕਿਨ ਉਹਨਾਂ ਨੇ ਹਮੇਸ਼ਾ ਸਮਝਾਉਣਾ ਵੀ ਆਹੀ ਕੰਮ ਕਰਨਾ ਬਸ। 24 ਘੰਟੇ ਬਸ ਹਾਰਮੋਨੀਅਮ ਖੁੱਲ੍ਹਾ ਰਹਿੰਦਾ ਸੀ, ਤਬਲਾ ਕਿਤੇ ਮੀਟ ਬਣੀ ਜਾਂਦਾ, ਕਿਤੇ ਤੜਕੇ ਲੱਗੀ ਜਾਂਦੇ ਨੇ, ਅਸੀਂ ਗਾਈ ਜਾਂਦੇ ਹਾਂ।
ਹੂੰ ਹੂੰ
ਇਹੀ ਰੂਟੀਨ ਰੋਜ਼ ਦੀ ਹੁੰਦੀ ਸੀਗੀ। ਸੋ ਸੁਖਸ਼ਿੰਦਰ ਸ਼ਿੰਦਾ ਜੀ ਦਾ ਵੀ ਕ੍ਰੈਡਿਟ ਜਾਂਦਾ ਇਸ ਚੀਜ਼ ਦਾ ਬਹੁਤ।
ਤੁਹਾਡਾ ਜਿਹੜਾ ਦਿੱਖ ਹੈ ਇਹ ਬੜੀ ਦਿਲਚਸਪ ਹੈ, ਖੰਡਾ, ਸੋਨੇ ਦੇ ਕੜੇ ਔਰ ਟੈਟੂਜ਼, ਤੁਹਾਡੇ ਵਾਲ, ਤੁਹਾਡਾ ਸਾਰਾ ਜਿਹੜਾ ਹੁਲੀਆ, ਇਹ ਬੂਟ ਹੁਣ ਤੁਹਾਡੇ ਬਹੁਤ ਫੈਂਸੀ ਆ ਗਏ ਆ, ਇਹਨਾਂ ਦੀ ਕੀਮਤ ਕਹਿੰਦੇ ਬਹੁਤ ਜ਼ਿਆਦਾ ਹੈ।
ਹਾਂਜੀ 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 ਹਾਂਜੀ, ਕਈ ਤਾਂ $35 ਹੀ ਕਹਿੰਦੇ ਆ ਜੀ।
ਸੋ ਇਹਨੇ ਬਹੁਤ ਹੈਲਪ ਕੀਤੀ ਤੁਹਾਨੂੰ ਐਸਟੈਬਲਿਸ਼ ਹੋਣ ਦੇ ਵਿੱਚ, ਇਸ ਲੈਵਲ ਤੇ ਲਿਆਉਣ ਦੇ ਵਿੱਚ?
ਨਹੀਂ ਦੇਖੋ, ਹਾਂ ਹੈਲਪ ਤਾਂ ਕੀਤੀ ਹੋਊ, ਕਿਉਂਕਿ ਪਰ ਇਹ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਮੈਂ ਗਾਇਕੀ ਕਰਕੇ ਨਹੀਂ ਅਪਣਾਇਆ ਇਹ। ਇਹ ਮੈਂ ਇੱਦਾਂ ਸਕੂਲ ਜਾਂਦਾ ਸੀਗਾ, ਇੱਦਾਂ ਇਹ ਮੇਰੇ ਮੈਂ ਆਪਣੇ ਆਪ ਨੂੰ ਕੰਫਰਟੇਬਲ ਫੀਲ ਇੱਦਾਂ ਕਰਦਾ ਸੀ, this is who I was, ਹੈ ਨਾ।
ਸੀਗੇ ਹੀ ਹੈਗਾ
ਜਦੋਂ ਮੈਂ ਇਸ ਫੀਲਡ ਦੇ ਵਿੱਚ ਆਇਆ ਵੀ ਉਦੋਂ ਵੀ ਬਹੁਤ ਲੋਕਾਂ ਨੇ ਟੋਕਿਆ ਵੀ ਆਹ ਯਾਰ ਕੀ ਜਲੂਸ ਕੱਢਿਆ ਤੂੰ, ਤੇਰੀ ਆਵਾਜ਼ ਇੰਨੀ ਵਧੀਆ ਹੈ ਨਾ, ਕੁੜਤਾ ਪਾ ਕੇ ਕਰਿਆ ਕਰਨੀ। ਮੈਂ ਮਤਲਬ ਇੱਥੇ ਦੇ ਹਿਸਾਬ ਨਾਲ ਜਿੱਦਾਂ ਵੀ ਮੈਂ ਸੀਗਾ ਕੰਫਰਟੇਬਲ ਕਰਦਾ। ਜਦੋਂ ਮੈਂ ਦੱਸਿਆ ਇੰਡੀਆ ਵੀ ਮੈਂ ਗਿਆ 94 ਦੇ ਵਿੱਚ, ਉੱਥੇ ਸ਼ੌਂਕੀ ਸਾਹਿਬ ਦੇ ਮੇਲੇ 'ਤੇ ਮੈਂ ਗਾਇਆ ਅਤੇ ਮੇਰੇ ਇੱਦਾਂ ਵਾਲ ਸੀ ਐਂ, ਮਤਲਬ 60,000 ਬੰਦਾ ਹੋਣਾ ਜੀ।
ਬਹੁਤ।
ਜਦੋਂ ਐਂਟਰੀ ਹੋਈ ਆ ਅਤੇ ਸਾਰਿਆਂ ਦੇ ਚਿਹਰੇ ਘੁੰਮੇ ਹੋ ਸੀਗੇ, ਹੈ ਨਾ।
ਹੂੰ ਹੂੰ
ਮਤਲਬ ਇੱਕ ਪਹਿਲਾਂ ਤੋਂ ਕੁਦਰਤੀ ਸੋਚ ਸੀ ਵੀ ਜੇ ਬੰਦਾ ਭੀੜ 'ਚ ਤੁਰਿਆ ਜਾਵੇ ਤਾਂ ਘੁੰਮਣਾ ਹੀ ਚਾਹੀਦਾ, ਭਾਵੇਂ ਅਗਲਾ ਗਲਤ ਕਵੇ ਭਾਵੇਂ ਚੰਗਾ ਕਵੇ। ਆਪਣੇ ਆਪ 'ਚ ਬਲੀਵ ਸੀਗਾ ਮੈਨੂੰ ਅਤੇ ਹਾਂ ਇਹਨੇ ਹੈਲਪ ਬਹੁਤ ਕੀਤੀ ਹੈ ਮੇਰੇ ਕਰੀਅਰ ਦੇ ਵਿੱਚ। ਅੱਜ ਲੋਕ ਫੋਲੋ ਕਰਦੇ ਨੇ, ਹੈ ਨਾ। ਇੰਡੀਆ ਦੇ ਵਿੱਚ ਤਾਂ ਹਰੇਕ ਨਾਈ ਦੀ ਦੁਕਾਨ 'ਤੇ ਜਾ ਕੇ ਕਹਿੰਦਾ ਜੈਜ਼ੀ ਬੀ ਹੇਅਰ ਕੱਟ ਕਰ ਦੇ। <laughs> ਸੋ ਹੈਲਪ ਤਾਂ ਹੋਈ ਹੈ ਜੀ।
ਪਰ ਇਹ ਜੈਜ਼ੀ ਜੀ, ਜਿਹੜਾ ਇੰਨੇ ਸਾਲ ਲਗਾਤਾਰ ਗਾ ਸਕਣਾ, ਤੁਹਾਡੇ ਨਾਲ ਦੇ ਕਈ ਸਾਥੀ ਤੁਹਾਡੇ, ਉਹਨਾਂ ਨੇ ਕੋਸ਼ਿਸ਼ ਤਾਂ ਉਹਨਾਂ ਨੇ ਵੀ ਕੀਤੀ ਪਰ ਸਰਵਾਈਵ ਨਹੀਂ ਕਰ ਸਕੇ।
ਹਾਂਜੀ ਹਾਂਜੀ ਹਾਂਜੀ
ਇਹ ਲੰਬੀ ਸਰਵਾਈਵਲ ਦਾ ਕੀ ਕਾਰਨ ਹੈ? ਬਾਕੀ ਵੀ ਗਾਉਣ ਵਾਲੇ ਸੁਣਨਾ ਚਾਹਣਗੇ।
ਹਾਂਜੀ, ਕਾਰਨ ਦੇਖੋ ਜੀ, ਪਹਿਲਾਂ ਤਾਂ ਜਿਹੜਾ ਦੇਣ ਆ, ਆਵਾਜ਼ ਤਾਂ ਮਾਲਕ ਦੀ ਆ, ਉਹ ਇੱਕ ਸਕਿੰਟ 'ਚ ਖੋਹ ਸਕਦਾ ਨਾ ਜੇ ਬੰਦਾ ਬੜਾ ਗਰੂਰ ਕਰਨ ਲੱਗ ਜਾਵੇ। ਸੋ ਇਸ ਕਰਕੇ ਪਹਿਲੀ ਤਾਂ ਬੰਦੇ ਨੂੰ ਨੀਵਾਂ ਰਹਿਣਾ ਚਾਹੀਦਾ, ਡਾਊਨ ਟੂ ਅਰਥ ਰਹਿਣਾ ਚਾਹੀਦਾ। ਮਿਹਨਤ ਬਹੁਤ ਜ਼ਰੂਰੀ ਹੈ ਜੀ। ਜੇ ਆਵਾਜ਼ ਤਾਂ ਦੇ ਦਿੱਤੀ ਮਾਲਕ ਨੇ, ਹੁਣ ਉਹਨੂੰ ਬੈਟਰ ਕਿੱਦਾਂ ਬਣਾਉਣਾ ਉਹ ਤਾਂ ਮੈਨੂੰ ਕਰਨਾ ਪਊਗਾ ਨਾ। ਨੱਠ ਭੱਜ, ਜੇ ਮੈਂ ਆਪਣੇ ਬੱਚਿਆਂ ਨੂੰ ਛੱਡ ਕੇ ਜਾਂਦਾ, 2-2 ਮਹੀਨੇ ਮੈਨੂੰ ਬੱਚੇ ਮਿਲਦੇ ਨਹੀਂ, ਹੈ ਨਾ। ਉਹ ਇੱਕ ਮੈਂ ਸੈਕਰੀਫਾਈਸ ਕਰ ਰਿਹਾ ਆਪਣੇ ਵਾਈਫ ਜਾਂ ਮੇਰੇ ਬ੍ਰਦਰਸ, ਮੇਰੇ ਸਿਸਟਰਸ।
ਰਿਆਜ਼ ਕਰਦੇ ਰਹਿਣਾ,
ਅੱਜ ਰਿਆਜ਼ ਕਰਨਾ ਪੈਂਦਾ ਜੀ। ਰਿਆਜ਼ ਨਹੀਂ ਕਰੋਗੇ ਤਾਂ ਫਿਰ ਸਟੇਜ 'ਤੇ ਗਾਓਗੇ ਕਿੱਦਾਂ? ਕਿਉਂਕਿ ਅੱਜ ਕੱਲ੍ਹ ਜ਼ਮਾਨਾ ਤਾਂ ਬਹੁਤ ਬਦਲ ਗਿਆ। ਹਾਂ, ਤੁਸੀਂ ਇਫੈਕਟ ਪਾ ਲਓਗੇ ਆਵਾਜ਼ 'ਚ, ਕੰਪਿਊਟਰ ਸੈੱਟ ਕਰ ਦੂਗਾ ਤੁਹਾਡੇ ਜਿਹੜੇ ਟੋਨਸ ਨੇ, ਤੁਹਾਡੀਆਂ ਸੁਰਾਂ ਨੇ।
ਤੁਹਾਨੂੰ ਤਾਂ ਲੋੜ ਨਹੀਂ ਪੈਂਦੀ ਕੋਈ।
ਹਾਂਜੀ, ਨਹੀਂ ਮੈਂ ਇੱਕ ਵਾਰੀ ਮੈਂ ਤੁਹਾਨੂੰ ਦੱਸਦਾ ਜੀ ਇਹੀ ਗੱਲ, ਮੇਰਾ ਇੱਕ ਵਾਰੀ ਲਾਇਆ ਸੀਗਾ ਸੀ, ਚਲੋ ਨਵਾਂ ਐਕਸਪੀਰੀਅੰਸ ਸੀਗਾ ਵੀ ਕਰਨਾ, ਸੋਹਣੀਏ ਨੀ ਤੂੰ ਮੇਰੀ ਕੀ ਲੱਗਦੀ ਐਲਬਮ ਦਾ ਗਾਣਾ ਸੀਗਾ, ਸ਼ਿੰਦੇ ਭਾਈ ਨੇ ਮਿਊਜ਼ਿਕ ਕੀਤਾ ਸੀ, ਉਹ 'ਚ ਅਸੀਂ ਉਹ ਇਫੈਕਟ ਲਾ ਤਾ। ਅਤੇ ਸਾਡਾ ਅਤੇ ਉਸਤਾਦ ਜੀ ਦਾ ਪ੍ਰੋਗਰਾਮ ਸੀ ਇਕੱਠਿਆਂ ਦਾ ਇੰਗਲੈਂਡ 'ਚ। ਇੱਧਰ ਆਓ ਕਹਿੰਦੇ, ਮੈਂ ਕੀ ਹੋਇਆ ਉਸਤਾਦ ਜੀ? ਤੇਰੀ ਆਵਾਜ਼ ਨੂੰ ਕੁਛ ਹੋ ਗਿਆ? ਮੈਂ ਕਿਹਾ ਨਹੀਂ ਜੀ। ਫਿਰ ਆਹ ਕਿਉਂ ਲਾਇਆ ਕੰਪਿਊਟਰ ਜਿਹਾ ਉੱਤੇ? ਮੁੜ ਕੇ ਨਹੀਂ ਲਾਉਣਾ, ਉਸ ਤੋਂ ਬਾਅਦ ਕਦੇ ਨਹੀਂ ਲਾਇਆ ਜੀ।
ਅੱਛਾ ਅੱਛਾ।
ਸੋ ਇਸ ਕਰਕੇ ਨਾ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ।
ਜਦੋਂ ਤੁਸੀਂ ਛੱਤਾਂ 'ਤੇ ਕੰਮ ਕਰਦੇ ਸੀ ਸਾਬੀ ਕੂਨਰ ਤੇ ਕੂਨਰ ਸਾਹਿਬ ਨਾਲ, ਉਦੋਂ ਜਿਹੜੇ ਬੱਚੇ ਪੈਦਾ ਹੋਏ ਨਾ, ਉਹਨਾਂ ਦੇ ਲਈ ਪੰਜਾਬੀ ਬੋਲੀ ਖਾਸ ਤੌਰ ਤੇ ਯਾਦ ਰੱਖਣੀ, ਸਮਝਣੀ, ਉਹ ਤੁਹਾਡੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ।
ਹਾਂਜੀ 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 ਹਾਂਜੀ, ਹਾਂਜੀ,
ਜੇ ਤੁਹਾਡਾ ਮਿਊਜ਼ਿਕ ਨਾ ਹੁੰਦਾ ਕਿ ਉਹ ਅਟਰੈਕਟ ਹੋ ਰਹੇ ਸੀ ਤੁਹਾਡੀ ਸ਼ਖਸੀਅਤ ਵੱਲ।
ਹਾਂਜੀ, ਹਾਂਜੀ,
ਤੁਸੀਂ ਪੰਜਾਬੀ ਦੇ ਵਿੱਚ ਜਿਹੜੇ ਗਾਣੇ ਗਾਏ ਬਾਰ-ਬਾਰ ਸੁਣ ਕੇ, ਉਹਨਾਂ ਨੂੰ ਉਹਦੀ ਪੰਜਾਬੀ ਬੋਲੀ ਨੂੰ ਜ਼ਿੰਦਾ ਰੱਖਣ 'ਚ ਤੁਹਾਡਾ ਕਾਫੀ ਰੋਲ ਹੈ।
ਸੁਣ ਕੇ, ਹਾਂਜੀ, ਹਾਂ, ਨਹੀਂ ਬਿਲਕੁਲ ਜੀ। ਮੈਂ ਤਾਂ ਇੱਥੇ ਕਹਿੰਦਾ ਹੁੰਦਾ ਵੀ ਪੰਜਾਬੀ ਮਾਂ ਬੋਲੀ ਕਰਕੇ ਉੱਥੇ ਜੱਟ ਦਾ ਨਾਂ ਲਿਖਿਆ ਗਿਆ, ਨਹੀਂ ਕਿਹਨੇ ਪੁੱਛਣਾ ਸੀ, ਹੈ ਨਾ? ਕਿਤੇ 7-Eleven 'ਚ ਕੰਮ ਕਰਦੇ ਹੁੰਦੇ ਜਾਂ ਕਿਤੇ ਕੁਛ ਵੀ ਕਰਦੇ ਹੁੰਦੇ। ਤਾਂ ਮੈਂ ਤਾਂ ਬੱਚਿਆਂ ਨੂੰ ਹਮੇਸ਼ਾ ਕਹਿੰਦਾ ਹੁੰਦਾ ਵੀ ਪੰਜਾਬੀ ਬੋਲਣ ਤੋਂ ਝਿਜਕਿਆ ਨਾ ਕਰੋ, ਹੈ ਨਾ? It's a beautiful language, ਬਹੁਤ ਵਧੀਆ ਲੈਂਗੁਏਜ ਹੈ, ਸਾਡੀ ਆਪਣੀ ਲੈਂਗੁਏਜ ਹੈ। ਤੁਹਾਡੀ ਜਿਹੜੀ ਵੀ ਮਦਰ ਟੰਗ ਆ, ਹਿੰਦੀ, ਉਰਦੂ, ਜੋ ਵੀ ਤੁਸੀਂ ਬੋਲਦੇ ਆ, ਲੇਕਿਨ ਮੇਰਾ ਫਰਜ਼ ਹੈ, ਮੈਂ ਪੰਜਾਬੀ ਹਾਂ, ਮੈਂ ਪੰਜਾਬੀ ਨੂੰ ਪ੍ਰਮੋਟ ਕਰੂੰਗਾ ਜਦੋਂ ਤੱਕ ਹੈ।
ਜੀ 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 ਜੀ
ਔਰ ਇਹ ਪੰਜਾਬੀ ਮਾਂ ਬੋਲੀ ਨੇ ਸਭ ਕੁਝ ਦਿੱਤਾ ਜੀ। ਕਈ ਬੰਦੇ ਸਾਲਾਂ 'ਚ ਪਲੇਨ 'ਚ ਨਹੀਂ ਬੈਠੇ, ਅਸੀਂ ਹਰ ਇੱਕ ਰੋਜ਼ ਪਲੇਨ 'ਚ ਬਹਿੰਦੇ ਹਾਂ, ਪੈਸੇ ਵੀ ਮਿਲਦੇ, ਪਿਆਰ ਵੀ ਮਿਲਦਾ, ਸਿਰਫ ਪੰਜਾਬੀ ਮਾਂ ਬੋਲੀ ਕਰਕੇ ਜੀ।
ਜਿਹੜੀ ਆ ਤੁਹਾਡੀ ਸ਼ੁਕਰਗੁਜ਼ਾਰੀ ਤੇ ਡਾਊਨ ਟੂ ਅਰਥ ਹੋਣਾ, ਸ਼ਾਇਦ ਇਹ ਪੇ ਬੈਕ ਕਰ ਰਿਹਾ ਤੁਹਾਡੀ ਪਰਸਨੈਲਿਟੀ ਨੂੰ, ਤੁਹਾਡੇ ਕਰੀਅਰ ਨੂੰ।
ਹਾਂਜੀ ਹਾਂਜੀ, ਕਈ ਵਾਰ ਇੱਦਾਂ ਹੁੰਦਾ ਜੀ, ਦੇਖ ਕੇ ਅਗਲੇ ਨੂੰ ਲੱਗਦਾ ਹੁੰਦਾ। ਮੈਂ ਦੱਸਦਾ ਜੀ, ਪਲੇਨ 'ਚ ਬੈਠਾ ਬਜ਼ੁਰਗ ਸੀਗਾ ਬੰਦਾ, ਅਤੇ ਅੱਛਾ ਕਾਕਾ ਕਹਿੰਦਾ ਕੀ ਕੰਮ ਕਰਦਾ? ਮੈਂ ਕਿਹਾ ਜੀ ਮਾੜਾ ਮੋਟਾ ਗਾ ਛੱਡੀ ਦਾ। ਅਤੇ ਉਹਨਾਂ ਨੇ ਨਹੀਂ ਪਛਾਣਿਆ ਮੈਨੂੰ। ਅਤੇ ਮੈਂ ਕਿਹਾ ਅੱਛਾ ਕਿਹੜਾ ਕੀ ਨਾਂ? ਮੈਂ ਕਿਹਾ ਜੀ ਜੈਜ਼ੀ। ਉਹ ਤੇਰੀ ਅੱਛਾ, ਕਹਿੰਦਾ ਯਾਰ ਠੀਕ ਹੈ। ਇੱਦਾਂ ਗੱਲਾਂ ਕਰੀ ਗਏ। ਮੁੜ ਕੇ ਉਹਨੂੰ ਮੈਨੂੰ ਐਂਡ 'ਤੇ ਰਿਜ਼ਲਟ ਕੀ ਨਿਕਲਿਆ, ਕਹਿੰਦਾ ਯਾਰ ਵੀ ਮੈਂ ਸੋਚਦਾ ਸੀ ਤੂੰ ਤਾਂ ਬੜਾ ਆਕੜ ਜਿਹਾ ਵਾਲਾ ਬੰਦਾ ਹੋਣਾ, ਤੂੰ ਤਾਂ ਬੋਲਣਾ ਨਹੀਂ, ਤੂੰ ਤਾਂ ਬੰਦਾ ਠੀਕ ਆ। ਮਤਲਬ ਉਹ ਜਿਹੜਾ ਇੱਕ ਮੇਰਾ ਇਮੇਜ TV 'ਤੇ ਆ, ਜੋ ਵੀਡੀਓਜ਼ 'ਤੇ, ਉਹ ਹੋਰ ਹੈ, ਉੱਦਾਂ ਆਪਾਂ ਠੀਕ ਠਾਕ ਹੀ ਹਾਂ।
ਅੱਛਾ, ਲੀਪ ਵਾਲਾ ਸਾਲ ਸੁਣਾਓ ਸਾਨੂੰ। ਲੀਪ ਵਾਲਾ ਸਾਲ ਬੜੀ ਦਿਲਚਸਪ ਆ ਗਈ ਤੁਹਾਡੀ।
ਹਾਂਜੀ ਬਿਲਕੁਲ, ਇਹ ਇੱਕ ਆਈਡੀਆ ਹੀ ਸੀਗਾ ਜੀ। ਬੀਤ ਬਲਜੀਤ ਬੜਾ ਅੱਛਾ ਰਾਈਟਰ ਆ। ਦਰਅਸਲ ਡੀਜੇ ਫਲੋ ਆ ਮੁੰਡਾ ਇੰਡੀਆ ਤੋਂ, ਉਹ ਚਮਕੀਲਾ ਸਾਹਿਬ ਨੂੰ ਬੜਾ ਫੋਲੋ ਕਰਦਾ, ਅਮਰ ਸਿੰਘ ਚਮਕੀਲਾ ਨੂੰ।
ਅੱਛਾ, ਉਹਦਾ ਸੀ। ਹਾਂਜੀ,
ਮੈਨੂੰ ਉਹਦਾ ਮਿਊਜ਼ਿਕ ਬੜਾ ਪਸੰਦ। ਅਤੇ ਮੈਂ ਕਿਹਾ ਵੀ ਯਾਰ ਉਹਨੇ ਗਾਣਾ ਉਹਨੇ ਹੋਰ ਕੁਛ ਬਣਾਉਣਾ ਸੀਗਾ, ਲੇਕਿਨ ਉਹਦੇ ਵਿੱਚ ਆ ਗਿਆ ਵੀ ਜੈਜ਼ੀ ਬੀ ਦਾ ਮੈਂ ਗਾਣਾ ਕਰਨਾ, ਉਹ ਫੰਕੀ 'ਚ ਚੱਕਰ 'ਚ ਪੈ ਗਿਆ, ਉਹ ਬਣਿਆ ਨਹੀਂ। ਬੀਤ ਬਲਜੀਤ ਇੱਦਾਂ ਹੀ ਬੈਠਾ ਸੀ, ਕਹਿੰਦਾ ਭਾਜੀ ਆਹ ਗਾਣਾ ਸੁਣੋ ਤੁਸੀਂ, ਉਹ ਮੈਂ ਉਹਦੇ ਬੋਲ ਸੁਣਾਉਣਾ।
ਇਰਸ਼ਾਦ।
ਮਾਸੀ ਤੇਰੀ ਫਿਰਦੀ ਨਜਾਇਜ਼ ਗੇੜੇ ਮਾਰਦੀ, ਮਿੱਤਰਾਂ ਨੂੰ ਸੁੱਖ ਬਿੱਲੋ ਲੱਗੇ ਨਾ ਪਿਆਰ ਦੀ, ਹੋ ਮਾੜਾ ਚੜਿਆ ਏ ਲੀਪ ਵਾਲਾ ਸਾਲ,
ਲੱਗਦਾ ਬਗਾਨੀ ਹੋਵੇਗੀ।
ਹੋ ਆਉਂਦੇ ਬੁਰੇ ਬੁਰੇ ਜੱਟ ਨੂੰ ਖਿਆਲ, ਲੱਗਦਾ ਬਗਾਨੀ ਹੋਵੇਗੀ।
ਵਾਹ ਜੀ ਵਾਹ, ਬੱਲੇ ਬੱਲੇ ਕਰਵਾ ਦਿੱਤੀ ਤੁਸੀਂ ਬੈਂਸ ਸਾਹਿਬ। ਔਰ ਅਖੀਰ ਦੇ ਵਿੱਚ ਤੁਸੀਂ ਆਪਣੇ ਵੇਖਣ ਤੇ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਸ ਜੀ ਸ਼ੁਕਰਾਨਾ ਕਰਦਾ ਸਾਰੇ ਫੈਨਸ ਦਾ ਅਰਾਊਂਡ ਦਾ ਵਰਲਡ, ਖਾਸ ਕਰਕੇ ਇੱਥੇ ਨੇ ਜਿਹੜੇ ਜਾਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਤੁਸੀਂ ਇਸ ਵੇਲੇ ਹੋ, ਤੁਹਾਡੇ ਕਰਕੇ ਹੀ ਆ। ਮੈਂ ਕੈਨੇਡਾ ਤੋਂ ਸ਼ੁਰੂ ਹੋਇਆ, ਇੰਗਲੈਂਡ ਗਿਆ, ਇੰਡੀਆ ਗਿਆ, ਪੂਰੇ ਵਰਲਡ ਵਿੱਚ ਘੁੰਮਿਆ, ਸਿਰਫ ਤੁਹਾਡੇ ਕਰਕੇ। ਬਸ ਤੁਸੀਂ ਇਸੇ ਤਰ੍ਹਾਂ ਸਪੋਰਟ ਰੱਖਣੀ ਆ, ਮੈਂ ਵਧੀਆ ਤੋਂ ਵਧੀਆ ਗੀਤ ਦੇਣ ਦੀ ਕੋਸ਼ਿਸ਼ ਕਰੂੰਗਾ। ਕਈ ਗਲਤੀਆਂ ਹੋ ਜਾਂਦੀਆਂ ਨੇ, ਤੁਸੀਂ ਸਾਨੂੰ ਦੱਸਿਆ ਜ਼ਰੂਰ ਕਰੋ, Facebook ਜਾਂ ਟਵਿੱਟਰ, Instagram, snap 'ਤੇ ਜੋ ਵੀ ਹੈ ਵਟਐਵਰ, ਤੁਸੀਂ ਦੱਸਿਆ ਕਰੋ, ਅਸੀਂ ਹੋਰ ਵਧੀਆ ਗੀਤ ਸੰਗੀਤ ਦੇਣ ਦੀ ਕੋਸ਼ਿਸ਼ ਕਰਾਂਗੇ। ਅਤੇ ਸ਼ੁਕਰਗੁਜ਼ਾਰ ਹਾਂ ਤੁਹਾਡਾ। Thank you, thank you ਜੀ, ਮਿਹਰਬਾਨੀ, thank you.
ਬਾਈ ਜੀ, thank you very much, thank you for coming in the studio.
ਬਾਬੇ ਦੀਆਂ ਮਿਹਰਾਂ ਨੇ ਸਿੰਘਾਂ ਦੀਆਂ ਗੱਡੀਆਂ ਰਹਿਣ ਸਦਾ ਲੱਦੀਆਂ।